ਕਿਉਂਕਿ ਸਾਡੇ ਜਿਹੜੇ ਬੱਚੇ ਆ ਨਾ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕਿ ਇਹ ਚੀਜ਼ਾਂ ਕੀ ਹੁੰਦੀਆਂ। ਨਾ ਉਹਨਾਂ ਨੂੰ ਪੰਜਾਬੀ ਪਤਾ, ਨਾ ਉਹਨਾਂ ਨੂੰ ਬੋਲੀਆਂ ਪਤਾ। ਤੇ ਜਦੋਂ ਇਹ ਤਿਉਹਾਰ ਮਨਾਉਂਦੇ ਆ, ਬੱਚੇ ਵੀ ਦੇਖਦੇ ਆ, ਬਹੁਤ ਖੁਸ਼ ਹੁੰਦੇ ਆ।
ਇੱਥੋਂ ਦਾ ਮਜ਼ਾ ਹੀ ਨਹੀਂ ਆਇਆ ਜਿਹੜਾ ਪੰਜਾਬ ਦਾ ਮਜ਼ਾ ਪਿੰਡ ਦਾ।
ਤੇ ਕਿਤੇ ਨਾ ਕਿਤੇ ਲੱਗਦਾ ਨਹੀਂ ਜੀ, ਅੱਜ ਕੱਲ੍ਹ ਜਿਵੇਂ ਡੀਜੇ ਤੇ ਪਹਿਲਾਂ ਤਾਂ ਬੋਲੀਆਂ ਹੁੰਦੀਆਂ ਸੀ।
ਨਹੀਂ, ਡੀਜੇ ਵਾਲਾ ਵੀ ਵਧੀਆ। ਨਹੀਂ, ਜਿਹੜੀ ਗੱਲ ਆਪਣੇ ਮੂੰਹ ਬੋਲੀ ਪਾ ਕੇ ਨੱਚਣਾ ਨਾ, ਉਹਦੀ ਗੱਲ ਹੀ ਵੱਖਰੀ ਹੈ। ਚੂੜੀਆਂ ਤੋੜ ਦੋ ਰੱਚ ਰੱਚ, ਵੇਖੋ ਨਾ ਚੁੰਨੀ ਕਿੱਧਰ ਗਈ ਹੈ, ਕਮੀਜ਼ ਕਿੱਧਰ ਗਈ ਹੈ, ਨੱਚਣ ਦਾ ਸਵਾਦ ਆਇਆ।
ਤੇ ਬਹੁਤ ਵਧੀਆ ਲੱਗਾ ਇੱਥੇ ਇਵੈਂਟ ਦੇ ਵਿੱਚ ਆ ਕੇ। ਆਪਾਂ ਦਿਨ ਪਰ ਦਿਨ ਆਪਣੇ ਕਲਚਰ ਨੂੰ ਭੁੱਲਦੇ ਜਾ ਰਹੇ ਹਾਂ ਔਰ ਸਾਨੂੰ ਲੱਗਦਾ ਕਿ ਸਾਨੂੰ ਹਰ ਵਾਰ ਇੱਦਾਂ ਦੇ ਇਵੈਂਟਸ ਕਰਨੇ ਚਾਹੀਦੇ ਨੇ ਤਾਂ ਕਿ ਬੱਚੇ ਸਾਡੇ ਇਹਨਾਂ ਚੀਜ਼ਾਂ ਦੇ ਨਾਲ ਜੁੜੇ ਰਹਿਣ, ਸਾਡੇ ਕਲਚਰ ਦੇ ਨਾਲ। ਸਾਰੇ ਬੱਚੇ ਬਾਹਰ ਚਲੇ ਜਾਣਗੇ ਤੇ ਪੰਜਾਬ ਨੂੰ ਮਤਲਬ ਕੌਣ ਦੇਖੇਗਾ ਮਤਲਬ।
ਤੀਆਂ ਦਾ ਤਿਉਹਾਰ ਮਨਾਇਆ ਗਿਆ।
ਅਸੀਂ ਅੱਜ ਬਹੁਤ ਖੁਸ਼ ਹਾਂ ਕਿ ਸਾਡੀਆਂ ਭੈਣਾਂ ਨੇ ਅੱਜ ਤੀਜਾਂ ਦਾ ਤਿਉਹਾਰ ਮਨਾਇਆ ਹੈ, ਕਿਉਂਕਿ ਅਸੀਂ ਆਪਣੇ ਵਿਰਸੇ ਨੂੰ ਭੁੱਲਦੇ ਜਾ ਰਹੇ ਹਾਂ। ਸਾਲ ਪਿੱਛੋਂ ਸਾਨੂੰ ਇਹ ਜਿਹੜਾ ਤਿਉਹਾਰ ਆਉਂਦਾ, ਬੜਾ ਹੀ ਅੱਛਾ ਲੱਗਦਾ ਜਦੋਂ ਅਸੀਂ ਸਾਰੇ ਇਕੱਠੇ ਹੋ ਕੇ ਮਨਾਉਂਦੇ ਹਾਂ। ਖਾਸ ਕਰਕੇ ਸ਼ਿਵਾਨੀ ਤੇ ਸੰਦੀਪ ਜੀ ਦਾ ਬਹੁਤ ਯੋਗਦਾਨ ਹੈ, ਜਿਹੜੇ ਅੱਗੇ ਲੱਗ ਕੇ ਇਹਨੂੰ ਮਨਾਉਂਦੇ ਆ, ਕਿਉਂਕਿ ਸਾਡੇ ਜਿਹੜੇ ਬੱਚੇ ਆ ਨਾ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕਿ ਇਹ ਚੀਜ਼ਾਂ ਕੀ ਹੁੰਦੀਆਂ। ਨਾ ਉਹਨਾਂ ਨੂੰ ਪੰਜਾਬੀ ਪਤਾ, ਨਾ ਉਹਨਾਂ ਨੂੰ ਬੋਲੀਆਂ ਪਤਾ। ਤੇ ਜਦੋਂ ਇਹ ਤਿਉਹਾਰ ਮਨਾਉਂਦੇ ਆ, ਬੱਚੇ ਵੀ ਦੇਖਦੇ ਆ, ਬਹੁਤ ਖੁਸ਼ ਹੁੰਦੇ ਆ ਕਿ ਫਿਰ ਪੁੱਛਦੇ ਆ, "ਦਾਦੀ, ये कैसे होता था? हमने तो कभी देखा नहीं।" ਫਿਰ ਇਹ ਕਹਿੰਦੇ, "नहीं, देखो, हम आपको दिखाते हैं कैसे लगता है ये।"
ਲੱਗਦਾ ਕਿ ਇੱਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਕਿ ਜਿਹੜੇ ਬੱਚੇ ਜਾਗਰੂਕ?
ਜ਼ਰੂਰ ਹੋਣਾ ਚਾਹੀਦਾ ਇਹ ਪ੍ਰੋਗਰਾਮ ਤੇ ਜ਼ਰੂਰ ਹੋਣਾ ਚਾਹੀਦਾ ਹੈ। ਅਸੀਂ ਇਹ ਕਹਿੰਦੇ ਹਾਂ, ਜਿਹੜਾ ਸਾਲ ਪਿੱਛੋਂ ਆਉਂਦਾ ਨਾ, ਛੇ ਮਹੀਨੇ ਬਾਅਦ ਹੀ ਆ ਜਾਏ, ਤਾਂ ਕਿ ਸਾਡੇ ਬੱਚੇ ਇਹਨੂੰ ਬੜੀ ਖੁਸ਼ੀ ਨਾਲ ਦੇਖਣ।
ਲੱਗਦਾ ਨਹੀਂ ਲੱਗਦਾ ਨਵੀਂ ਜਨਰੇਸ਼ਨ ਪੀਂਘਾਂ ਤੋਂ ਦੂਰ ਹੋ ਗਈ, ਅੱਜ ਇੱਕ ਹੋਟਲ ਤੇ ਜਾਂ ਇੱਕ ਡੀਜੇ ਦੇ ਉੱਪਰ ਰਹਿ ਗਈ। ਹੁਣ ਪਹਿਲਾਂ ਪੀਂਘਾਂ ਉੱਪਰ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਸੀ, ਅੱਜ ਕੱਲ੍ਹ ਡੀਜੇ ਦੇ ਉੱਪਰ ਰਹਿ ਗਿਆ ਸਰ।
ਹਾਂ, ਪਹਿਲਾਂ, ਹਾਂਜੀ ਹਾਂਜੀ, ਅਸੀਂ ਖੁਦ ਬਚਪਨ ਦੇ ਵਿੱਚ ਸਾਡੇ ਭਰਾ ਸਾਨੂੰ ਪੀਂਘਾਂ ਸਪੈਸ਼ਲ ਪਾ ਕੇ ਦਿੰਦੇ ਸੀ। ਦੋ ਖੰਭੇ ਲਾ ਦੇਣੇ, ਉਹਨਾਂ ਨਾਲ ਪੀਂਘਾਂ ਲਾ ਦੇਣੀਆਂ ਤੇ ਅਸੀਂ ਬੜੇ ਗਾਣੇ ਬੋਲਣੇ। ਹੁਣ ਤੇ ਖੈਰ ਸਾਨੂੰ ਚਲੋ ਗਾਣੇ ਯਾਦ ਵੀ ਨਹੀਂ ਗਏ।
ਹੁਣ ਤੇ ਗੱਲ ਹੀ ਨਹੀਂ ਰਹਿ ਗਈ।
ਨੀ ਮਕੀਨੀ ਮੋਲੀ ਸਾਵਨ ਜਲਦੀ ਆਈਓ ਰੇ, ਬੜਾ ਕੁਛ ਹੁੰਦਾ ਸੀ ਪਹਿਲੇ।
ਪੂੜੇ ਬਣਾਉਂਦੇ
ਪਰ ਚਲੋ ਜਿੰਨਾ ਕੁ ਅਸੀਂ ਲੋਕੀ ਕਰ ਸਕਦੇ ਹਾਂ, ਉਹਨਾਂ ਤੇ ਅਸੀਂ ਗੈਦਰਿੰਗ ਕਰ ਲੈਂਦੇ ਹਾਂ। ਅਸੀਂ ਆਪਣੇ ਬੱਚਿਆਂ ਨੂੰ ਵੀ ਇਹੀ ਸਮਝਾਉਂਦੇ ਹਾਂ ਕਿ ਦੇਖੋ, ਆਪਣਾ ਵਿਰਸਾ ਕਦੀ ਨਾ ਭੁੱਲਣਾ, ਚਾਹੇ ਤੁਸੀਂ ਕਿਤੇ ਵੀ ਚਲੇ ਜਾਓ। ਜੋ ਪੰਜਾਬੀਆਂ ਦੀ ਅਹਿਮੀਅਤ ਹੈ ਨਾ ਦੁਨੀਆ ਦੇ ਵਿੱਚ, ਕਿਸੇ ਦੀ ਨਹੀਂ ਹੈਗੀ।
ਠੀਕ ਹੈ।
ਜਿੱਥੇ ਚੱਲ ਜਾਓ, ਪੰਜਾਬੀਆਂ ਦੀ ਸ਼ਾਨ ਵੱਖਰੀ ਹੈ।
ਠੀਕ ਹੈ ਜੀ।
ਅਸੀਂ ਕਦੀ ਦਿੱਲੀ ਚੱਲ ਜਾਈਏ, ਕਿਤੇ ਚੱਲ ਜਾਈਏ, ਉਹ ਕਹਿਣਗੇ, ਉਹ ਦੇਖੋ, ਉਹ ਅੰਮ੍ਰਿਤਸਰੋਂ ਆਏ ਜੇ। ਸਾਨੂੰ ਬੜਾ ਹੀ ਅੱਛਾ ਲੱਗਦਾ ਉਸ ਵੇਲੇ ਕੋਈ ਸਾਨੂੰ ਪੰਜਾਬੀ ਕਹਿੰਦਾ।
ਪੰਜਾਬੀ
ਹਾਂਜੀ, ਤੇ ਅਸੀਂ ਚਾਹੁੰਦੇ ਹਾਂ ਸਾਡੇ ਬੱਚੇ ਵੀ ਇਹਨੂੰ ਅੱਗੋਂ ਚਲਾਉਣ ਤੇ ਸਾਡੀ ਸ਼ਾਨ ਬਰਕਰਾਰ ਰੱਖਣ।
ਮੇਰਾ ਨਾਮ ਰਾਜਵਿੰਦਰ ਕੌਰ ਜੀ।
ਕੀ ਕਹਿਣਾ ਚਾਹੋਗੇ ਜੀ?
ਮੈਂ ਕਹਿੰਦਾ ਅੱਜ ਮੈਂ ਕਮ ਸੇ ਕਮ ਕੋਈ ਪੰਦਰਾਂ ਸਾਲ ਬਾਅਦ ਇਹ ਪ੍ਰੋਗਰਾਮ ਵੇਖਿਆ। ਸਾਡੇ ਵੀ ਪਿੰਡ ਵਲਟੋਹਾ ਹੈ, ਖੇਮਕਰਨ ਲਾਗੇ, ਉੱਥੇ ਤੀਆਂ ਦਾ ਤਿਉਹਾਰ ਲੱਗਦਾ, ਖੀਰ ਪੂੜੇ, ਉੱਥੇ ਬਹੁਤ ਰੌਣਕ ਮੇਲਾ ਲੱਗਦਾ ਜੀ। ਤੇ ਮੈਂ ਜੋ ਇੰਨੀ ਉਮਰ ਚ ਰਹੀ, ਮੈਂ ਪਹਿਲੀ ਵਾਰ ਵੇਖਿਆ ਜੀ ਇਹ।
ਲੱਗਦਾ ਕਿ ਰੌਣਕਾਂ ਘਟ ਗਈਆਂ ਜੀ?
ਤੇ ਬਹੁਤ ਘੱਟ ਗਈਆਂ, ਇੱਥੋਂ ਦਾ ਮਜ਼ਾ ਹੀ ਨਹੀਂ ਆਇਆ ਜਿਹੜਾ ਪੰਜਾਬ ਦਾ ਮਜ਼ਾ ਪਿੰਡ ਦਾ।
ਤੇ ਕਿਤੇ ਨਾ ਕਿਤੇ ਲੱਗਦਾ ਨਹੀਂ ਜੀ ਅੱਜ ਕੱਲ੍ਹ ਜਿਵੇਂ ਡੀਜੇ ਤੇ ਪਹਿਲਾਂ ਤਾਂ ਬੋਲੀਆਂ ਹੁੰਦੀਆਂ ਸੀ।
ਨਹੀਂ, ਡੀਜੇ ਵਾਲਾ ਵੀ ਵਧੀਆ। ਨਹੀਂ, ਜਿਹੜੀ ਗੱਲ ਆਪਣੇ ਮੂੰਹ ਬੋਲੀ ਪਾ ਕੇ ਨੱਚਣਾ ਨਾ, ਉਹਦੀ ਗੱਲ ਹੀ ਵੱਖਰੀ ਹੈ। ਚੂੜੀਆਂ ਤੋੜ ਦੋ ਰੱਚ ਰੱਚ, ਵੇਖੋ ਨਾ ਚੁੰਨੀ ਕਿੱਧਰ ਗਈ ਹੈ, ਕਮੀਜ਼ ਕਿੱਧਰ ਗਈ ਹੈ, ਨੱਚਣ ਦਾ ਸਵਾਦ ਆਇਆ। ਖੁੱਲ ਕੇ ਨੱਚੋ, ਖੁਸ਼ ਹੋ ਕੇ ਨੱਚੋ, ਕਿਸੇ ਵੇਲੇ ਇੱਧਰ ਉੱਧਰ ਨਾ ਵੇਖੋ ਵੀ ਕੁਛ ਨੂੰ ਕੋਈ ਵੇਖਣ ਡਿਆ, ਮਜ਼ਾ ਆ ਜਾਂਦਾ ਨੱਚਣ ਦਾ। ਅੱਜ ਕੱਲ੍ਹ ਦਾ ਡੀਜੇ ਹੋਈ ਜਾਂਦਾ, ਭੰਗੜਾ ਨਹੀਂ ਚੰਗਾ ਲੱਗਦਾ। ਹਾਂਜੀ, ਬਸ ਜੀ।
ਮੇਰਾ ਨਾਮ ਸ਼ਿਵਾਨੀ ਸ਼ਰਮਾ ਹੈ, ਮੈਂ ਅੰਮ੍ਰਿਤਸਰ ਮਹਿਲਾ ਕਾਂਗਰਸ ਡਿਸਟ੍ਰਿਕਟ ਦੀ ਪ੍ਰੈਜ਼ੀਡੈਂਟ ਹਾਂ ਤੇ ਅੱਜ ਅਸੀਂ ਆਪਣੇ ਨਿਊ ਅੰਮ੍ਰਿਤਸਰ ਦੇ ਵਿੱਚ, ਜਿਸ ਵਾਰਡ ਤੋਂ ਮੈਂ ਬਿਲੋਂਗ ਕਰਦੀ ਹਾਂ, ਵਾਰਡ ਨੰਬਰ ਪੈਂਤੀ, ਉਹਦੇ ਵਿੱਚ ਤੀਜ ਦਾ ਤਿਉਹਾਰ ਮਨਾ ਰਹੇ ਹਾਂ ਔਰ ਅਸੀਂ ਪੰਜਵਾਂ ਤਿਉਹਾਰ ਪੰਜਵੀਂ ਵਾਰੀ ਮਨਾ ਰਹੇ ਹਾਂ। ਲਗਾਤਾਰ ਪੰਜ ਸਾਲਾਂ ਤੋਂ ਅਸੀਂ ਇਹ ਤਿਉਹਾਰ ਮਨਾਉਂਦੇ ਆ ਰਹੇ ਹਾਂ।
ਕਿੰਨਾ ਜ਼ਰੂਰੀ ਹੈਗਾ ਤੀਆਂ ਦਾ ਤਿਉਹਾਰ ਮਨਾਉਣਾ?
ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਕਲਚਰ ਨਾਲ ਜੋੜਨਾ ਹੈ, ਕਿਉਂਕਿ ਸਾਡੇ ਜਿਹੜੇ ਬੱਚੇ ਨੇ ਉਹ ਵੈਸਟਰਨ ਕਲਚਰ ਵੱਲ ਵੱਧਦੇ ਜਾ ਰਹੇ ਹੈ। ਜਦ ਤੱਕ ਅਸੀਂ ਇਹੋ ਜਿਹੇ ਤਿਉਹਾਰ ਨਹੀਂ ਮਨਾਵਾਂਗੇ, ਸਾਡੇ ਬੱਚਿਆਂ ਨੂੰ ਆਪਣੇ ਕਲਚਰ ਦਾ ਪਤਾ ਨਹੀਂ ਲੱਗੇਗਾ।
ਬਾਹਰੋਂ ਇੱਕ ਬੱਚਾ ਦੇਖਿਆ ਗਿਆ ਜੀ, ਜਿਵੇਂ ਬਾਹਰ ਉਹਨੂੰ ਇੱਧਰ ਦੀ ਲੈਂਗੁਏਜ ਵੀ ਨਹੀਂ ਆਉਂਦੀ, ਪਰ ਫਿਰ ਵੀ ਇੱਧਰ ਦਾ ਤਿਉਹਾਰ ਦੇਖ ਕੇ, ਇੱਧਰ ਦਾ ਕਲਚਰ ਦੇਖ ਕੇ।
ਇਹ ਇਹ ਸਿਰਫ ਤਾਂ ਹੀ ਹੈ ਕਿਉਂਕਿ ਅਸੀਂ ਲੋਕ ਆਪਣੇ ਬੱਚਿਆਂ ਦੇ ਵਿੱਚ ਆਪਣਾ ਵਿਰਸਾ ਮਰਨ ਨਹੀਂ ਦੇ ਰਹੇ। ਅਸੀਂ ਆਪਣੇ ਵਿਰਸੇ ਨਾਲ ਜੋੜ ਕੇ ਰੱਖਦੇ ਪਏ ਆ। ਭਾਵੇਂ ਸਾਡੇ ਬੱਚੇ ਬਾਹਰ ਚਲੇ ਗਏ, ਪਰ ਅਸੀਂ ਜਿਵੇਂ ਮੈਂ ਉਹ ਮੇਰੀ ਸਿਸਟਰ ਦੀ ਬੇਟੀ ਸੀ, ਕੈਨੇਡਾ ਤੋਂ ਆਏ ਆ, ਜਿਵੇਂ ਕਿ ਉਹ ਬਾਹਰ ਤਾਂ ਇੰਗਲਿਸ਼ ਬੋਲਦੇ ਨੇ, ਪਰ ਘਰ ਵਿੱਚ ਮੇਰੀ ਸਿਸਟਰ, ਉਹਦੇ ਮਦਰ ਫਾਦਰ, ਉਹਦੇ ਸਾਰੇ ਜਾਣੇ ਉਹਨਾਂ ਪੰਜਾਬੀ 'ਚ ਗੱਲ ਕਰਦੇ ਆ ਔਰ ਉਹ ਬੱਚੇ ਨੂੰ ਚੰਗੀ ਤਰ੍ਹਾਂ ਪੰਜਾਬੀ ਆਉਂਦੀ ਹੈ, ਸਾਡੇ ਨਾਲੋਂ ਠੇਠ ਪੰਜਾਬੀ ਬੋਲਦਾ ਉਹ ਬੱਚਾ।
ਅੱਜ ਕਿਸ ਤਰ੍ਹਾਂ ਮਨਾਇਆ ਗਿਆ ਇਸ ਤਿਉਹਾਰ ਜੀ?
ਅੱਜ ਨੱਚ ਗਾ ਕੇ ਅਸੀਂ ਇੱਥੇ ਮਿਸ ਤੀਜ, ਮਿਸਿਸ ਤੀਜ ਵੀ ਚੁਣੀ ਹੈ, ਮਾਡਲਿੰਗ ਵੀ ਕੀਤੀ ਹੈ, ਸੋਲੋ ਡਾਂਸ ਵੀ ਹੋਏ ਨੇ ਔਰ ਖਾਣਾ ਵੀ ਇੰਜੋਏ ਕੀਤਾ ਜਾ ਰਿਹਾ। ਮਤਲਬ ਬਹੁਤ ਵਧੀਆ ਤੰਬੋਲਾ ਗੇਮਸ ਖੇਲੀਆਂ, ਹੋਰ ਵੀ ਬੜੀਆਂ ਗੇਮਸ ਸਾਵਣ ਦੇ ਮਹੀਨੇ ਨਾਲ ਰਿਲੇਟਡ ਖੇਡੀਆਂ ਗਈਆਂ ਨੇ।
ਪੰਜਾਬ ਦੇ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਕਿ ਤੀਆਂ ਦਾ ਤਿਉਹਾਰ ਮਨਾਉਣਾ ਚਾਹੀਦਾ?
ਹਾਂ, ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਚਾਹਾਂਗੀ ਕਿ ਆਪਾਂ ਆਪਣੇ ਕਲਚਰ ਨਾਲ ਜੁੜਨ ਵਾਸਤੇ ਤੀਜ ਦਾ ਤਿਉਹਾਰ ਜ਼ਰੂਰ ਮਨਾਈਏ। ਹੋਰ ਵੀ ਜਿਹੜੇ ਆਪਣੇ ਤਿਉਹਾਰ ਨੇ, ਜਿਵੇਂ ਬੋਲੀਆਂ ਤੁਸੀਂ ਸੁਣ ਰਹੇ ਹੋ ਪਿੱਛੇ ਪੈ ਰਹੀਆਂ ਨੇ, ਇਹ ਬੋਲੀਆਂ ਦਾ ਵਿਰਸਾ ਜਿਹੜਾ ਨਾ ਉਹ ਖਤਮ ਹੋ ਜਾਏਗਾ ਜੇ ਅਸੀਂ ਨਹੀਂ ਮਨਾਵਾਂਗੇ। ਤੇ ਸਾਡਾ ਭੰਗੜਾ ਗਿੱਧਾ ਬੱਚਿਆਂ ਨੂੰ ਪਾਉਣਾ ਨਹੀਂ, ਬੱਚੇ ਸਿਰਫ ਫਿਰ ਬ੍ਰੇਕ ਡਾਂਸ ਤੇ ਉਹ ਹਿਪ ਹੌਪ ਹੀ ਸਿੱਖ ਸਿੱਖਣਗੇ ਬਸ। ਇਸ ਕਰਕੇ ਬਹੁਤ ਜ਼ਰੂਰੀ ਹੈ ਪੰਜਾਬੀ ਕਲਚਰ ਨਾਲ ਆਪਣੇ ਬੱਚਿਆਂ ਨੂੰ ਜੋੜਨਾ, ਉਹਦੇ ਵਾਸਤੇ ਤੀਜ ਦਾ ਤਿਉਹਾਰ ਮਨਾਉਣਾ ਜ਼ਰੂਰੀ ਹੈ, ਕਿਉਂਕਿ ਸਾਡੀ ਜਨਰੇਸ਼ਨ ਤੱਕ ਸਾਨੂੰ ਪਤਾ ਸਾਡਾ ਵਿਰਸਾ ਕੀ ਹੈ, ਪਰ ਅੱਗੇ ਸਹੀ ਵਿਰਸਾ ਕਿਉਂਕਿ ਬੱਚੇ ਇੰਗਲਿਸ਼ ਸਕੂਲਾਂ 'ਚ ਪੜ੍ਹਦੇ ਆ, ਬੱਚੇ ਆਪਣਾ ਕਲਚਰ ਭੁੱਲ ਜਾਣਗੇ ਜੇ ਅਸੀਂ ਘਰਾਂ 'ਚ ਵੀ ਨਹੀਂ ਸਿਖਾਵਾਂਗੇ ਤੇ।
ਤੇ ਬਹੁਤ ਵਧੀਆ ਲੱਗਾ ਇੱਥੇ ਇਵੈਂਟ ਦੇ ਵਿੱਚ ਆ ਕੇ। ਆਪਾਂ ਦਿਨ ਪਰ ਦਿਨ ਆਪਣੇ ਕਲਚਰ ਨੂੰ ਭੁੱਲਦੇ ਜਾ ਰਹੇ ਹਾਂ ਔਰ ਸਾਨੂੰ ਲੱਗਦਾ ਕਿ ਸਾਨੂੰ ਹਰ ਵਾਰ ਇੱਦਾਂ ਦੇ ਇਵੈਂਟਸ ਕਰਨੇ ਚਾਹੀਦੇ ਨੇ ਤਾਂ ਕਿ ਬੱਚੇ ਸਾਡੇ ਇਹਨਾਂ ਚੀਜ਼ਾਂ ਦੇ ਨਾਲ ਜੁੜੇ ਰਹਿਣ, ਸਾਡੇ ਕਲਚਰ ਦੇ ਨਾਲ। ਸਾਰੇ ਬੱਚੇ ਬਾਹਰ ਚਲੇ ਜਾਣਗੇ ਤੇ ਪੰਜਾਬ ਨੂੰ ਮਤਲਬ ਕੌਣ ਦੇਖੇਗਾ ਮਤਲਬ। ਸੋ ਆਪਾਂ ਵੀ ਗਿਆਰਾਂ ਅਗਸਤ ਨੂੰ ਆਪਣਾ ਇਵੈਂਟ ਕਰ ਰਹੇ ਹਾਂ ਫੋਰ ਫੋਰ ਲੀਵਸ ਹੋਟਲ ਦੇ ਵਿੱਚ।
ਤੇ ਬੇਨਤੀ ਹੈ ਕਿ ਉੱਥੇ ਵੀ ਸਾਰੇ ਆਉਣ ਤੇ ਆ ਕੇ ਸਾਡੇ ਕਲਚਰ ਨੂੰ ਦੇਖੋ, ਕਿੱਦਾਂ ਦਾ ਸਾਡਾ ਕਲਚਰ ਹੈਗਾ ਵਾ।
ਲੱਗਦਾ ਕਿ ਧੀਆਂ ਧੀਆਂ ਦੇ ਤਿਉਹਾਰਾਂ ਤੋਂ ਦੂਰ ਹੁੰਦੀਆਂ ਜਾ ਰਹੀਆਂ, ਮਾਡਰਨ ਜ਼ਮਾਨਾ ਆ ਗਿਆ ਜੀ।
ਹਾਂਜੀ ਹਾਂਜੀ ਸਾਡੇ ਕੱਪੜਿਆਂ 'ਚ, ਰਹਿਣ ਸਹਿਣ, ਖਾਣ ਪੀਣ 'ਚ ਬਹੁਤ ਫਰਕ ਆਈ ਜਾ ਰਿਹਾ ਵਾ। ਆਪਾਂ ਮਾਡਰਨ ਹੁੰਦੇ ਜਾ ਰਹੇ ਹਾਂ, ਆਪਣੇ ਕਲਚਰ ਨੂੰ ਭੁੱਲਦੇ ਜਾ ਰਹੇ ਹਾਂ ਔਰ ਮੈਨੂੰ ਲੱਗਦਾ ਕਿ ਸਾਨੂੰ ਇਹ ਸਭ ਕੁਝ ਯਾਦ ਰੱਖਣ ਲਈ ਇਵੈਂਟਸ ਕਰਨੇ ਚਾਹੀਦੇ।
ਕਹਿਣਾ ਇੱਕ ਮਿੰਟ, ਹਾਂਜੀ ਮੈਮ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ।
ਵਧੀਆ ਲੱਗ ਰਿਹਾ ਤੀਆਂ ਦੇ। ਅੱਛਾ, ਮੇਰਾ ਨਾਮ ਹੈਗਾ ਰਮਨੀਤ ਕੌਰ। ਬਹੁਤ ਮਜ਼ਾ ਆ ਰਿਹਾ, ਬਹੁਤ ਵਧੀਆ ਲੱਗ ਰਿਹਾ ਤੀਆਂ ਦਾ ਫੰਕਸ਼ਨ ਕਰਦੇ ਹੋਏ, ਕਿਉਂਕਿ ਸਾਰੀਆਂ ਧੀਆਂ ਮੁਟਿਆਰਾਂ ਸਾਰੀਆਂ ਖੜੀਆਂ ਆਈਆਂ ਨੇ ਤੇ ਇੰਜੋਇਮੈਂਟ ਕਰ ਰਹੇ ਆ। ਬਹੁਤ ਮਜ਼ਾ ਆ ਰਿਹਾ, ਬੱਚੇ ਵੀ ਇੰਜੋਏ ਕਰਦੇ ਪਏ ਆ।
ਕਿੰਨਾ ਕੁ ਜ਼ਰੂਰੀ ਹੈ ਤਿਉਹਾਰ ਮਨਾਉਣਾ, ਕਿਉਂਕਿ ਨਵੀਂ ਚੀਜ਼ ਜਿਹੜੀ
ਬਹੁਤ ਜ਼ਰੂਰੀ, ਬਹੁਤ ਜ਼ਰੂਰੀ। ਬੱਚਿਆਂ ਨੂੰ ਪਤਾ ਲੱਗਣਾ ਚਾਹੀਦਾ ਹੈ ਨਾ ਕਿ ਪੰਜਾਬੀ ਕਲਚਰ ਨਾਲ ਜੁੜਨਾ ਚਾਹੀਦਾ।
ਜਿਹੜੀ ਅਹ, ਜਿਨ੍ਹਾਂ ਨੇ ਰਿਫਰੈਸ਼ਮੈਂਟ ਲੈ ਰਹੇ ਹੋ, ਉਹ ਬਾਹਰ।